ਤਾਈ।
ਮੁੰਡੇ ਨੂੰ ਲੁਧਿਆਣੇ ਚੱਲ ਜਾਣਾ।
ਹਾਏ ਨੀ ਤੂੰ ਮਾਰ ਲਾ ਆਵਾਜ਼।
ਨੀ ਤਾਈ।
ਨੀ ਮੈਂ ਵਿਹਲੀ ਹੋ ਕੇ ਆਈ।
ਹਾਏ ਹਾਏ, ਕੀ ਚੱਜ ਕਰਦੀ ਐ ਇਹ।
ਹਾਏ ਨੀ ਮੈਂ ਹੋਰ ਕੀ ਚੱਜ ਕਰਨ ਲੱਗੀ ਹੋਵਾਂ?
ਇਹ ਹਾਂ,
ਨੀ ਤੂੰ ਸਵੇਰ ਦੀ ਕਿੱਥੇ ਗਈ ਸੀ ਕੁੱਤੀਏ?
ਤੇ ਮੈਨੂੰ ਕਿੱਥੇ ਕਿੱਥੇ ਲੱਭਿਆ?
ਨੀ ਮੈਂ ਤੇਰੇ ਘਰ ਸਵੇਰ ਦੇ ਚਾਰ ਗੇੜੇ ਮਾਰੇ। ਨੀ ਤੇਰੀ ਰਸੋਈ ਮੈਂ ਦੇਖੀ, ਬਰਾਂਡੇ ਤੇਰੇ ਮੈਂ ਦੇਖੇ, ਨੀ ਪਿਛਲੇ ਕਮਰੇ ਮੈਂ ਤੇਰੇ ਦੇਖੇ, ਨੀ ਕੋਠੇ ਪਰ ਚੜ੍ਹ ਕੇ ਮੈਂ ਤੈਨੂੰ ਦੇਖਿਆ।
ਹਾਂ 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 ਹਾਂ।
ਨੀ ਤੂੰ ਕਿੱਥੇ ਗਈ ਸੀ ਕੁੱਤੀਏ?
ਤੈਨੂੰ ਨਹੀਂ ਪਤਾ ਕਿੱਥੇ ਗਈ ਸੀ?
ਤੈਨੂੰ ਕੀ ਪਤਾ ਕਿੱਥੇ ਗਈ ਤੂੰ?
ਮੈਂ ਤਾਂ ਲੈਟਰਿੰਗ ਵਿੱਚ ਚਾਹ ਬਣਾਉਂਦੀ ਸੀ।
ਫਿਰ ਹਰਾਮਜ਼ਾਦੀ ਉੱਤੇ ਚਾਹ ਬਣਾਉਣ ਲੱਗੀ ਹੁੰਦੀ। ਨੀ ਨੀ ਮੈਂ ਮੈਂ ਤਾਂ ਤਾਂ ਤੇ ਕੋ ਆਈ ਆ।
ਇਹ ਮੇਰੀ ਗੱਲ ਸੁਣ, ਕਾਹਤੇ ਆਏ ਤੁਸੀਂ ਮੇਰੇ ਘਰ? ਹਾਂ,
ਨੀ ਮੇਰੇ ਵਾਲੇ ਖੂਹ ਤੇ ਬਾਬੇ ਆਇਓ ਆ।
ਬਾਬੇ ਆਏ ਆ?
ਹਾਂ, ਮੇਰੇ ਵਾਲੇ ਖੂਹ ਤੇ ਬਾਬੇ ਆਏ ਆ। ਨੀ ਮੈਂ ਹੋਰ ਅਸੀਂ ਚਾਰ ਪੰਜ ਜਣੀਆਂ ਗਈਆਂ ਸੀ ਬਾਬਿਆਂ ਕੋਲ, ਚਾਰ ਪੰਜ ਗਈਆਂ।
ਮੇਰੇ ਨਾਲ ਖੁਦ ਬਾਬਾ ਆਇਆ। ਨਹੀਂ ਨਹੀਂ, ਤੁਸੀਂ ਚਾਰ ਪੰਜ ਜਣੇ ਜਾਏ ਆ। ਨਹੀਂ, ਬਾਬਾ ਕਿੱਦਾਂ ਸੋਹਣਾ, ਬਾਬਾ ਤਕੜਾ ਹੈਗਾ, ਜਿਮ ਜੁਮ ਮਾਰਦਾ ਬਾਬਾ।
ਬਾਬਾ ਬਹੁਤ ਹੀ ਸੋਹਣਾ ਆ, ਬਾਬਾ ਤਕੜਾ ਆ, ਜਿਵੇਂ ਜੋ ਮਾਰ ਗਈ ਬਾਬੇ ਚੰਗੀ।
ਇਹ ਤੁਸੀਂ ਕੌਣ ਕੌਣ ਜਾ ਕੇ ਆਈਆਂ?
ਨੀ ਮੈਂ ਨੀ ਪਸੀਨੀ, ਛਿੰਦੋ, ਮਿੰਦੋ, ਜੀਤੋ ਸਾਰੀਆਂ ਜਾ ਕੇ ਆਈਆਂ। ਨੀ ਸਾਡੀਆਂ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਹੋ ਗਈਆਂ ਸਾਰੀਆਂ ਦੀਆਂ।
ਇਹ ਮੈਂ ਤਾਂ ਕੱਲ੍ਹ ਜਾਊਂਗੀ।
ਨੀ ਕੱਲ੍ਹ ਨੂੰ ਕਾਹਤੇ ਜਾਣਾ ਕੁੱਤੀਆਂ ਦਾ?
ਤੁਸੀਂ ਪੰਜ ਛੇ ਜਣੀਆਂ ਬਾਬੇ ਕੋਲ ਜਾ ਆਈਆਂ, ਤੁਸੀਂ ਪੰਜ ਛੇ ਜਣੀਆਂ ਬਾਬੇ ਕੋਲ ਜਾ ਆਈਆਂ।
ਜਾ ਆਈਆਂ, ਅੱਜ ਬਾਬੇ ਕੋਲ ਜਾ ਆਈਆਂ।
ਬਾਬਾ ਅੱਜ ਥੱਕ ਗਿਆ ਹੋਣਾ।
ਨਹੀਂ ਬਾਬੇ ਨੇ ਕਹਾ ਤੱਕਣਾ ਇੱਥੇ। ਨਹੀਂ ਮੈਂ ਕਿਹਾ ਮੇਰੀ ਗੱਲ ਸੁਣ, ਨਹੀਂ ਅੱਗੇ ਜਾਇਆ ਜੇ ਚੰਗੀ ਚਾਹੁੰਦੀ ਆ, ਨਹੀਂ ਤਾਂ ਬਾਬੇ ਨੇ ਡੇਰਾ ਛੱਡ ਕੇ ਅਗਲੇ ਪਿੰਡ ਚੱਲ ਜਾਣਾ ਆ।
ਹਾਂ, ਇਹ ਬਾਬੇ ਕੋਲ ਜਾਣਾ ਕਿੱਦਾਂ ਮੈਂ?
ਬਾਬੇ ਕੋਲ ਚਿੜੀਆਂ ਉਡਾਉਣ ਜਾਣਾ ਹੈ, ਚਿੜੀਆਂ ਉਡਾਉਣ ਜਾਣਾ।
ਕਿਹੜੀ ਰਹਿੰਦੀ ਨੇ? ਰੱਖੋ ਜੀ ਸੁਰ।
ਨੀ ਓਡੇ ਓਡੇ ਚਿੜੀਏ ਓਡੇ ਬਹਿ ਜਾ ਏ, ਓਡੇ ਓਡੇ ਚਿੜੀਏ ਓਡੇ ਬਹਿ ਜਾ ਏ,
ਉੱਡ ਬਹਿ ਜਾ ਆਲੇ।
ਬਹਿ ਜਾ ਆਲੇ।
ਜਿਹੜੇ ਮੇਰੇ ਵੀਰੇ ਉਹ ਕਰਮਾਂ ਵਾਲੇ। ਹਾਏ ਕੀ ਗੱਲ ਹੋਈ?
ਕਹਿ ਲੈ ਮਾਮੀ, ਤੇਰੀ ਚਿੜੀ ਸਲਾਬੀ ਉਹ, ਮੈਂ ਤੈਨੂੰ ਚਿੜੀ ਰੱਖ ਦਾਤੀ।
ਮੇਰੀ ਚਿੱਟੀ ਸ਼ਰਾਬੀਓ ਰਾਤ
ਹਾਏ ਨੀ ਉੱਡੀ ਉੱਡ ਚਿੜੀਏ, ਨੀ ਉੱਡ ਬਹਿ ਜਾ ਆਲੇ, ਉੱਡੀ ਉੱਡ ਚਿੜੀਏ, ਨੀ ਉੱਡ ਬਹਿ ਜਾ ਆਲੇ,
ਬਹਿ ਜਾ ਯਾਰੇ,
ਬਹਿ ਜਾ ਆਲੇ।
ਜਿੰਨੇ ਤੇਰੇ ਵੀਰੇ ਮੇਰੇ ਪੇ ਦੇ ਸਾਲੇ।
ਰਾਮ ਦੀ ਤੇ ਕਰਤੂਤੀ।
ਨੀ ਫਿਟੇ ਮੂੰਹ ਨਾ ਰਹਿਣੀ ਤਾਈ।
ਇਹ ਬਾਬੇ ਕੋ ਜਾ ਕੇ ਆਵਾਂ, ਬਾਬਾ ਕਦੇ ਚਲੇ ਨਾ ਜਾਵੇ।
ਨੀ ਜਾਇਆ ਛੇਤੀ ਆਇਆ। ਆਹੋ ਭੈਣੇ, ਬਾਬੇ ਥੋੜਾ ਟਾਈਮ ਬਹਿੰਦੇ ਹੁੰਦੇ ਆ।
ਜੈ ਬਾਬੇ ਕੋ। ਅੱਛਾ, ਜੈ ਬਾਬੇ ਕੋ।
ਚੱਲ ਛੇਤੀ ਆ, ਦੋ ਢਾਈ ਕੁ ਵਜੇ ਬਹਿੰਦੇ ਹੁੰਦੇ ਆ।
ਹਾਏ ਬਾਬਾ ਜੀ ਮੈਂ ਆ ਗਈ ਆਂ,
ਬਾਬਾ ਜੀ ਮੈਂ ਆ ਗਈ ਆਂ।
ਬਾਬਾ ਵੇ ਮੈਂ ਆ ਗਈ ਆ,
ਬਾਬਾ ਜੀ ਮੈਂ ਆ ਗਈ ਆਂ,
ਬਾਬਾ ਜੀ ਮੈਂ ਆ ਗਈ ਆਂ।
ਬਾਬਾ ਵੇ ਹੁਣ ਤਕੜਾ ਹੋ ਜਾ,
ਬਾਬਾ ਵੇ ਹੁਣ ਤਕੜਾ ਹੋ ਜਾ।
ਬਾਬਾ ਵੇ ਹੁਣ ਤਗੜਾ ਹੋ ਜਾ,
ਬਾਬਾ ਵੇ ਹੁਣ ਤਕੜਾ ਹੋ ਜਾ,
ਬਾਬਾ ਵੇ ਹੁਣ ਤਕੜਾ ਹੋ ਜਾ।
ਨਹਾ ਧੋ ਕੇ ਮੈਂ ਆ ਗਈ ਆਂ,
ਨਹਾ ਧੋ ਕੇ ਮੈਂ ਆ ਗਈ ਆਂ।
ਨਹਾ ਧੋ ਕੇ ਮੈਂ ਆ ਗਈ ਆਂ,
ਨਹਾ ਧੋ ਕੇ ਮੈਂ ਆ ਗਈ ਆਂ।
ਬਾਬਾ ਵੇ ਹੁਣ ਕੋਲਗੇਟ ਕਰ ਲੈ,
ਬਾਬਾ ਵੇ ਹੁਣ ਕੋਲਗੇਟ ਕਰ ਲੈ।
ਬਾਬਾ ਵੇ ਹੁਣ ਕੋਲਗੇਟ ਕਰ ਲੈ,
ਬਾਬਾ ਵੇ ਹੁਣ ਕੋਲਗੇਟ ਕਰ ਲੈ।
ਨਹਾ ਧੋ ਕੇ ਮੈਂ ਆ ਗਈ ਆਂ,
ਨਹਾ ਧੋ ਕੇ ਮੈਂ ਆ ਗਈ ਆਂ।
ਨਹਾ ਧੋ ਕੇ ਮੈਂ ਆ ਗਈ ਆਂ,
ਨਹਾ ਧੋ ਕੇ ਮੈਂ ਆ ਗਈ ਆਂ।
ਬਾਬਾ ਵੇ ਹੁਣ ਕੂਲੇ ਬੁਲਾ ਲੈ,
ਬਾਬਾ ਵੇ ਹੁਣ ਕੂਲ ਪਿਲਾ ਲੈ।
ਬਾਬਾ ਵੇ ਹੁਣ ਕੂਲ ਪਿਲਾ ਲੈ।
ਬਾਬਾ ਵੇ ਹੁਣ ਕੂਲ ਪਿਲਾ ਲੈ।
ਬਾਬਾ ਵੇ ਹੁਣ ਜਰਦਾ ਲਾ ਲੈ।
ਬਾਬਾ ਵੇ ਹੁਣ ਜਰਦਾ ਲਾ ਲੈ।
ਬਾਬਾ ਵੇ ਹੁਣ ਡੋਡੇ ਖਾ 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 ਲੈ।
ਬਾਬਾ ਵੇ ਹੁਣ ਐਸਆਰ ਖਾ ਲੈ।
ਬਾਬਾ ਵੇ ਹੁਣ ਐਸਰ ਖਾ ਲੈ।
ਬਾਬਾ ਵੇ ਹੁਣ ਐਸਆਰ ਖਾ ਲੈ।
ਬਾਬਾ ਵੇ ਹੁਣ ਐਸਰ ਖਾ ਲੈ।
ਬਾਬਾ ਵੇ ਹੁਣ ਬਰੇਗਾ ਖਾ ਲੈ।
ਬਾਬਾ ਵੇ ਹੁਣ।
ਹਾਇਓ ਬਾਬਾ ਵੇ, ਹਾਇਓ ਬਾਬਾ ਵੇ, ਮੇਰੇ ਸੋਹਣਿਆ ਪੁੱਤਾ।
ਆਹ ਤਾਂ ਦੇਵੀ ਮੈਨੂੰ ਬਹੁਤ ਦੁਖੀ ਲੱਗਦੀ ਹੈ ਦੇਵੀ।
ਹਾਇਓ ਬਾਬਾ ਵੇ, ਮੇਰੇ ਢਿੱਡ ਦੇ ਆਂਡਿਓ।
ਹਾਂ, ਉਹ ਪਰੇ ਰਹਿ ਦੇਵੀ, ਤੂੰ ਉੱਪਰ ਨੂੰ ਚੜੀ ਜਾਂਦੀ, ਪਿੱਛੇ ਰਹਿ।
ਬਾਬਾ ਜੀ, ਮੈਂ ਤੁਹਾਡੇ ਉੱਪਰ ਕਾਹਨੂੰ ਜਾਣਾ, ਤੁਸੀਂ ਟੈਂਪੂ।
ਹਾਂ, ਹੈ ਪਰੇ ਰਹਿ, ਪਿੱਛੇ ਰਹਿ।
ਹਾਇਓ ਬਾਬਾ ਵੇ, ਮੇਰਾ ਦੁੱਖ ਕੱਟੋ।
ਹਾਂ, ਇਹ ਦੇਵੀ ਤੂੰ ਬਹੁਤ ਦੁਖੀ ਲੱਗਦੀ ਦੇਵੀ ਮੈਨੂੰ। ਹੈ ਠਹਿਰ ਜਾ ਕੇ ਇੱਥੇ ਖੜ ਜਾ ਮਾਂ।
ਹੋ ਨਹੀਂ ਮੈਂ ਤੈਨੂੰ
ਇਹ ਮਾਈ ਬਹੁਤ ਦੁਖੀ ਤੂੰ ਲੱਗਦੀ ਮੈਨੂੰ।
ਨਹੀਂ ਮੈਂ ਤੈਨੂੰ ਮਾਈ ਲੱਗਦੀ?
ਮਾਈ ਆ, ਹੋਰ ਤੂੰ ਕਿਤੇ ਮੇਰੇ ਹੈ ਮਾਈ ਲੱਗਦੀ ਤੂੰ, ਦੱਸ ਹੋਰ ਕੀ ਆ?
ਤੈਨੂੰ ਕਿਹੜੀ ਸਾਈਡ ਤੋਂ ਮੈਂ ਮਾਈ ਲੱਗਦੀ? ਮੇਰੀ ਗੱਲ ਸੁਣ, ਜੇ ਮੈਂ ਕਿਤੇ ਇੱਧਰ ਗੜਸ਼ੰਕਰ ਵੱਲ ਨੂੰ ਜਾਂਦੀ ਹਾਂ, ਸੁਰਖੀ ਬਿੰਦੀ ਲਾ ਕੇ ਪਰਾਂਦੀ ਕਰਕੇ, ਗੜਸ਼ੰਕਰ ਦੇ ਮੁੰਡੇ ਪਤਾ ਕੀ ਕਹਿੰਦੇ?
ਹਾਂ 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 ਹਾਂ, ਕੀ ਕਹਿੰਦੇ?
ਗੜਸ਼ੰਕਰ ਦੇ ਮੁੰਡੇ ਪਤਾ ਕੀ ਕਹਿੰਦੇ?
ਹਾਂ,
ਕਹਿੰਦੇ ਉਹ ਜਾਂਦਾ ਟੈਂਪੂ। ਤੂੰ ਮੈਨੂੰ ਮਾਈ ਕਹਿੰਦਾ?
ਡੱਕੀ ਕਹਿੰਦੇ ਉਹਦੇ ਨਾਲ
ਆਹੋ, ਤੂੰ ਮੈਨੂੰ ਮਾਈ ਕਹਿੰਦਾ, ਕਿਹੜੀ ਸਾਈਡ ਤੇ ਮਾਈ ਲੱਗ ਹੈ?
ਮਾਈ ਕਹਿੰਦਾ ਤਾਂ ਹੋਰ ਕਹਿਣਾ। ਪਿੱਛੇ ਰਹਿ। ਹਾਂ, ਦੱਸ ਕੀ ਦੁੱਖ ਤਕਲੀਫ ਆ?
ਬਾਬਾ ਜੀ, ਜਦ ਮੇਰੇ ਘਰ ਵਾਲਾ ਮੈਨੂੰ ਪਹਿਲੀ ਵਾਰੀ ਵਿਆਹ ਕੇ ਲੈ ਕੇ ਆਇਆ,
ਹਾਂ, ਤੇਰਾ ਘਰ ਵਾਲਾ ਤੇ ਪਹਿਲੀ ਵਾਰ ਵਿਆਹ ਕੇ ਲੈ ਕੇ ਆਣਾ,
ਸਰੀਕਾ ਨੇ ਬੋਲੀ ਮਾਰਤੀ,
ਸਰੀਕੇ ਨੇ ਬੋਲੀ ਮਾਰਤੀ।
ਦਾਦੇ ਮਗਾਣਾ ਮੇਰਾ ਘਰ ਦੀ ਡੇਹੜੀ ਤੇ ਬਾਹਰ ਲੈ ਕੇ ਚਲ ਗਿਆ।
ਜਾਂ ਤੈਨੂੰ ਵਿਆਹ ਕੇ ਲੈ ਕੇ ਆਇਆ, ਘਰ ਦੀ ਡੇਹੜੀ ਤੋਂ ਲਾਹ ਕੇ ਮੁੜ ਗਿਆ, ਚਲ ਗਿਆ ਕਿਤੇ ਹੈ ਫੇਰ?
ਹਾਂ ਹਾਂ, ਵੇ ਚਲ ਗਿਆ ਆ, ਸਾਰਾ ਟੱਬਰ ਕੱਲੀ ਨੇ ਭਾਲਿਆ।
ਓਏ, ਉਹ ਜਦ ਤੈਨੂੰ ਵਿਆਹ ਤੋਂ ਡੇਹੜੀ ਤੋਂ ਲਾਹ ਕੇ ਚਲ ਗਿਆ, ਆ ਟੱਬਰ ਕਿੱਥੋਂ ਆ ਗਿਆ?
ਹਾਂ, ਇਹ ਮਹੱਲੇ ਵਾਲੇ ਦੀ ਮਿਹਰਬਾਨੀ ਹੋ।
ਓਏ, ਕਿਹੜੇ ਮਹੱਲੇ ਦੇ ਨਿਆਣੇ ਬੱਚੇ ਆਪਣੇ ਹੁੰਦੇ ਆ।
ਬਾਬਾ ਜੀ, ਬਾਬਾ ਜੀ, ਮੇਰੇ ਘਰ ਵਾਲਾ ਮਿਲਾ ਦੇ।
ਹਾਂ, ਤੇਰਾ ਘਰ ਵਾਲਾ ਦੇਖਾਂ, ਇੱਥੇ ਉਂਗਲੀ ਰੱਖ ਵੇ ਜੰਤਰ ਪਰ।
ਹਾਂਜੀ, ਦੇਖੋ ਕੀ ਕਰਦਾ। ਬਾਬਾ ਜੀ, ਉਂਗਲੀ ਨਹੀਂ ਰੱਖ ਸਕਦੀ ਮੈਂ, ਮੈਂ ਜਦ ਵੀ ਰੱਖਿਆ ਗੂਟਾ ਹੀ ਰੱਖਿਆ।
ਕਾਹਤੇ? ਚਲ ਅੰਗੂਠਾ ਹੀ ਰੱਖ ਦੇ।
ਆ ਲਓ।
ਲੱਗ ਗਿਆ ਦੇਵੀ ਤੇਰਾ ਘਰ ਵਾਲਾ ਕਿੱਥੇ ਆ, ਲੱਗ ਗਿਆ ਪਤਾ।
ਕਿੱਥੇ ਹੈ? ਕਿੱਥੇ ਕੀ ਕਰਦਾ?
ਤੇਰਾ ਘਰ ਵਾਲਾ ਨਾ ਇਸ ਵੇਲੇ ਉਹ ਬੰਬੇ ਟਰੱਕ ਚਲਾਉਂਦਾ, ਟਰੱਕ।
ਕੀ ਕਰਦਾ? ਟਰੱਕ ਚਲਾਉਂਦਾ? ਨਹੀਂ, ਘਰ ਦਾਦੇ ਮਕਾਨੇ ਤਾਂ ਘਰ ਦੀ ਮਰੂਤੀ ਦਾ ਚੱਲੀ ਨਹੀਂ, ਬਾਹਰ ਜਾ ਕੇ ਟਰੱਕ ਚਲਾਉਂਦਾ।
ਹਾਂ, ਉਹ ਟਰੱਕ ਚਲਾਉਂਦਾ, ਉਹ ਬਾਹਰੇ ਰਹਿ ਗਿਆ ਉਧਰ ਹੀ।
ਬਾਬਾ ਜੀ, ਮੇਰੇ ਘਰ ਵਾਲਾ ਕਦ ਆਊਗਾ ਮੈਨੂੰ ਮਿਲਣ?
ਹਾਂ, ਬੁਲਾ ਦਈਏ, ਮੰਤਰ ਮਾਰ ਦਈਏ।
ਬੁਲਾ ਦੋ, ਮਾਰ ਦੋ।
ਜਾ ਵੇ ਏਦਾਂ ਕਰ, ਕੱਲ ਨੂੰ ਤੇਰਾ ਬਾਰਾਂ ਵਜੇ ਘਰ ਵਾਲਾ ਤੇਰੇ ਕੋਲ ਆਊਗਾ।
ਜੇ ਬਾਬਾ ਜੀ ਬਾਰਾਂ ਵਜੇ ਨਾ ਆਇਆ, ਜੇ ਬਾਰਾਂ ਵਜੇ ਨਾ ਆਇਆ, ਫਿਰ ਡੇਢ ਕੁ ਵਜੇ ਮੇਰਾ ਪੁੱਤ ਤੂੰ ਆ ਜਾਈ।
ਫੇਰ ਫੇਰ ਓਏ,
ਬਾਬਾ ਜੀ, ਮੈਂ ਤੁਹਾਡੀ ਮਾਂ ਤਾਂ ਕੀ ਦੇ ਸਕਦੀ ਹਾਂ?
ਹਾਂ ਦੇਵੀ ਚੜਾਵਾ ਦੇਣਾ ਹੀ ਪੈਣਾ ਤੈਨੂੰ।
ਬਾਬਾ ਜੀ, ਮੈਂ ਗਰੀਬਣੀ, ਮੈਂ ਮਸਕੀਨਣੀ, ਜੋ ਖਾਣਾ ਉਹੀ ਪਾਣਾ।
ਹਾਂ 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 ਹਾਂ
ਬਾਬਾ ਜੀ, ਮੈਂ ਸਵੇਰੇ ਸਾਢੇ ਚਾਰ ਵਜੇ ਨਹਾ ਕੇ ਧੋ ਕੇ ਧੋ ਧਾ ਕੇ ਤੁਹਾਡੇ ਮੰਦਰ ਦਾ ਟੱਲ ਖੜਕਾ ਦਿਆ ਕਰੂੰ।
ਹਾਂ, ਅੱਛਾ, ਹਾਂ ਹਾਂ, ਹੈ ਚਲੋ ਵੀ ਠੀਕ ਆ।
ਉਹ ਵਧੀਆ ਬਾਬਾ ਜੀ।
ਹਾਂ।
ਬਾਬਾ ਜੀ, ਹੋਰ ਕੋਈ ਤਾਂ ਚੜਾਉਣਾ?
ਹੋਰ ਨਹੀਂ ਕੋਈ ਚੜਾਉਣਾ।
ਬਾਬਾ ਆ ਜਾਊਗਾ।
ਹੈਂ?
ਆ ਜਾਊਗਾ।
ਤੇਰਾ ਕੱਲ ਨੂੰ ਬਾਰਾਂ ਵਜੇ ਤੇਰੇ ਘਰ ਤੇ ਘਰ ਵਾਲਾ ਤੇਰੇ ਕੋਲ ਹੋਊਗਾ।
ਤੂੰ ਆ ਜਾਊਗਾ, ਤੂੰ ਆ ਜਾਊਗਾ।
ਮੈਂ ਹੀ ਆ ਜਾਊਂਗਾ ਵੀ ਚੰਗਾ। ਹਾਂਜੀ, ਤਾੜੀ ਮਾਰ ਦਿਓ ਜ਼ੋਰਦਾਰ ਜੇ ਨਕਲ ਪਸੰਦ ਆਈ ਆ। ਹਾਂਜੀ, ਹਾਸਾ ਵੀ ਜ਼ਰੂਰੀ ਆ।
ਸੋ ਐਂਡ ਮੈਂ ਜੀ, ਇਹ ਸਾਡੇ ਲੱਕੀ ਜੀ, ਸਾਡੇ ਵੀਰ ਜੀ ਲੱਕੀ ਜੀ, ਰਵੀ ਜੀ ਮਲੇਸ਼ੀਆ ਵਾਲੇ।